ਤਦੋ ਅੱਜ ਦਿਨ ਦੀ ਸ਼ੁਰੂਆਤ ਹੋਈ ਬਾਈ ਮੰਦਰ ਵਾਹ ਦੇ ਬਾਹਰ ਕੋਈ ਕੰਮ ਤੇ ਇੱਧਰ ਗੁੰਨ ਨੂੰ ਕਮਾਣ ਲਈ ਖਾਇਆ ਤਾਂ ਹਾਂਜੀ ਬੇਟਾ ਕੀ ਹੋ ਗਿਆ ਪਹਿਲਾਂ ਹਮ ਕਹੀਂ ਹੋਰ ਗਏ ਸੀ ਹਮ ਬੰਦਾ ਦੇਖਣ ਗਏ ਜੇ ਯੂਰੀ ਵਾਸਤਾ ਕਿਉਂਕਿ ਕਾਣਕ ਆਪਣੀ ਪਾਣੀ ਲੱਗੇ ਨੂੰ ਹੋ ਗਏ ਹਫਤਾ ਹੋ ਗਿਆ ਸੁੱਕ ਗਈ ਹੋਇਆ ਮਤਲਬ ਅੱਠ ਰਗੇ ਪੈਰ ਰੱਖਣ ਦੀ ਜਗ੍ਹਾ ਹੋ ਗਈ ਤੋ ਉੱਥੇ ਬੰਦਾ ਦੇਖਣਗੇ ਤੇ ਫਿਰ ਇੱਧਰ ਆ ਕੇ ਮੰਦਿਰ ਦਾ ਕੰਮ ਚੱਲ ਰਿਹਾ ਬਸ ਉੱਪਰ ਵਾਲਾ ਕੰਪਲੀਟ ਹੋ ਗਿਆ ਉੱਪਰ ਦੇ ਨਾਲ ਉਹ ਕਰ ਦਿਆ ਰਹੇ ਬਾਈ ਲਪਾਈ ਕਰ ਦਿਆ ਰਹੇ ਚੈੱਕ ਕਰੋ मंदर काफी बड़ा हो गया भाई वीडियो मन इन्ना पता लगता है देखो हाँ जी बेटा जाना मंदिर वहां जाए तो करनी नहीं हर है है जय नहीं करता अच्छा आटापी कैप नहीं लिंदा है ना भाई ना छोटे बच्चे कैप थोड़ी चल ठीक अच्छा अच्छा ठीक है ठीक ठीक है ठीक है बाकी यूरी वाला बंदा आना भाई ग्यारह बजे गेरता आऊंगा मैं ठीक है चलो उस फिर उस टाइम आ जाइए बाई उस टाइम में फायदा क्योंकि अचक पत्तिया लग जा फिर वो सारी फूक जाए भाई कणक उपर तो ट्रैक्टर ले चला पहला डब्बा लियाँ उसमें यूरिया लद लेंगे कुछ घर ही डाई पड़ाया भाई टूप्लीकेट जा डैडी कह रहा घेर दी रला के यार पर कह रहा ठीक मैं सोच रहा कल डाई जा घेरते हैं ਪਗਰਣਾ ਕਰਾ ਉਹ ਵੀ ਰਲਾ ਲੋ ਐਤ ਕੀ ਨਾ ਹੋਇਆ ਡਾਈ ਦੋ ਜਗਾਂ ਲਿਆ ਗਿਆ ਬਾਈ ਪਹਿਲਾਂ ਨਿਊ ਸੋਚਿਆ ਤਾਂ ਉਹ ਦੂਸਰਾ ਮਿਲੇ ਤਾਂ ਉਹ 12 32 16 ਜਾ ਇਸ ਕੀ ਕਾਪੀ ਉਹ ਟੀਐਸਪੀ ਪਤਾ ਨਹੀਂ ਕਿਹਾ ਬਾਈ ਜਦ ਨੂੰ ਦਾ ਵੀ ਮਿਲਾ ਨਾ ਮਿਲਾ ਇੰਨਾ ਚੱਲੇ ਕਰ ਰੱਖ ਲਿਆ ਬਟ ਉਸ ਵਾਲਾ ਕੰਮ ਇਸ ਤਰ੍ਹਾਂ ਬਣਿਆ ਯੂਰੀਆ ਵੀ ਮਿਲ ਗਿਆ ਬਾਅਦੋਂ ਨਾ ਡੀਏਪੀ ਵੀ ਮਿਲ ਗਿਆ ਉਹ ਫਿਰ ਬਚ ਗਿਆ ਮਾਲ ਉਸ ਦਾ ਕੀ ਕਰਾਂਗੇ ਕੋਈ ਨਿਊ ਕਣ ਕੇ ਲੈ ਲੀ ਜੀ ਹੜਦਾ ਨਹੀਂ ਹੋਰੀ ਜੀ ਮਨਨ ਨੇ ਉਹ ਤਾਂ ਪਹਿਲਾਂ ਵੀ ਉਸ ਗੱਲ ਗੇਰ ਲਏਗੇ ਜੀ ਜਮ ਗੇਰ ਲਏਗੇ ਬਟ ਜਦ ਜੀਰੀ ਤੱਕ ਰੱਖਿਆ ਨਾ ਵੀ ਛੇ ਮਹੀਨੇ ਸਲਾਮ ਉਹ ਖਰਾਬ ਹੋ ਜਾਣਾ ਬੱਗਰ ਅਸੀਂ ਉਹ ਨਾ ਠੀਕ ਓਕੇ ਚਲਾਂ ਆਹ ਰਹਾ ਪੈ ਉਹ ਜਦ ਦੀ ਸਟਾਟਵਾ ਮੇਤਰੂ ਡੱਬੇ ਸਗਾ ਜੋ ਫਾਇਦਾ ਹੋਆ ਸਾਰ ਲੱਦ ਗਿਆ ਆਪਣਾ ਪ੍ਰਾਣਾ ਬਚਾ ਪੜਾ ਤਾਂ ਉਹ ਦੇਖ ਦੋ ਤਿੰਨ ਸਾਲ ਦਾ ਸਾਰਾ ਰੱਖ ਲਿਆ ਨਹੀਂ ਫਿਰ ਨਾ ਖਰਾਬ ਹੋ ਜਾ ਬਾਈ ਮਾ ਚੱਕੋ ਸਾਰੇ ਨੂੰ ਚਲਾ ਗੌਰੀ ਕੁੰਮੜ ਚਲਾਗਾ ਹੈ ਤਨੂੰ ਲੈ ਦੇ ਬਾਈ ਗਲਾਈ ਬੋਹ ਕਰਾਵੇ ਬਾਕੀ ਚਾਹ ਬਣਵਾ ਲੈ ਜਿਮਾਈ ਦੀ ਪਰ ਪਾਣੀ ਚੱਕ ਲੇਗਾ ਫਿਰ ਫਰੀ ਆਪਾਂ ਠੀਕ ਨੇ ਰੇ ਲੱਦ ਲਿਆ ਬਾਕੀ ਯਾਰ ਉਹ ਬਾਣੀ ਮਰਾਣੇਗਾ ਜੈਸੀ ਵੀ ਮਰਾਣੇਗਾ ਭਰਤ ਪਾਇਦਾ ਜੈਸੀ ਵੀ ਰਹਿਰੀ ਮੜਵਾਣੀ ਯਾਰ ਜੈਸੀ ਵਾਲੇ ਦੇਖੋ ਕੋਈ ਰਹਿਰੀ ਦੇਖੋ ਉਹ ਸ਼ਾਮ ਨੂੰ ਚਲੇ ਜਾਣਾ ਉਹਣਾ ਆਪਣਾ ਜਿਹੜਾ ਇੰਪਲੀਮੈਂਟ ਪਰ ਖੜੇ ਆ ਖੇਤ ਮਰਦੇ ਆ ਨੂੰ ਆਵਾਂ ਗੋ ਕੇ ਆਪਣੇ ਪੂਰਾ ਖੜਕਾਂਗੇ ਬਾੜੇ ਮਾ ਕਰਾਂਗੇ ਬਾਈ ਕੋਈ ਉਹ ਚੱਕਰ ਨਹੀਂ ਕਰਾਉਣ ਨੂੰ ਆ ਤੁਸਾਂ ਹੋ ਜਾਂਦਾ ਬਹੁਤ ਟਾਈਮ ਲੱਗਦਾ ਬਾਈ ਕੁਝ ਝੋੜੀ ਕਰ ਲਈਦਾ ਫਿਰ ਉਹਦਾ ਦੇਖਣਾ ਬੜਾ ਜ਼ਿਆਦਾ ਪਰ ਕੰਨ ਜੈਸੀ ਵੀ ਆਲਾ ਦੇਖੋ ਕਿ ਜੈਸੀ ਵੀ ਮਾਰਚ ਦਾ ਨਾ ਫੇਰ ਕੰਮ ਨੂੰ ਕਰ ਲੈਣਾ ਤਾਂ ਆ ਗਿਆ ਮੁੰਡਾ ਕਹਿੰਦਾ ਆਜੂਗਾ 11 ਵਜੇ 11:10 ਹੋ ਗਏ ਆ ਚਲ ਆਂਦਾ ਹੁਣ ਬਾਕੀ ਪਿਛਲੇ ਸਾਲ ਦਾ ਦੇਖੋ 2.5 ਬੱਚਾ ਆਪਣੇ 2.5 ਨੂੰ ਤਾਂ ਯੂਜ਼ ਕਰ ਲੈਣਾ ਚਾਹੀਦਾ ਇਹ ਕਤਾਈ ਗੇਰ ਰਹੇ ਆ ਇਹਨੂੰ ਉਸ ਗਿਰ ਭਨੂ ਆ ਬਾਈ इ्ट लियानी पड़ेगी अद्धा पौना कट्टा था डाई रला रहे एक टी एस पी जी वो आई क्या शह आई दस पाँच मिनटाई बाकी चीज मिली थी भाई टी एस पी इसमें सारा कुछ था। इसमें ना नाइट्रोजन ही है फिर इस करके यूरी रलाना पड़ रहा वहां खराब हो जाना इसने सारे ने बहुत ਚਲ ਇਸੇ ਖੇਲ ਤੋਕ ਮੋ ਉਹ ਬੰਦਾ ਤਾਂ ਆ ਗਿਆ ਪਰ ਬੰਦਾ ਨਾਰਾਜ ਆ ਕਹ ਰਿਹਾ ਵੀ ਚਾਹ ਨਹੀਂ ਲਿਆ ਮਨਨ ਹੋ ਜਾ ਤਾਂ ਚੂਹ ਪੀਣੇ ਵਾਲਾ ਬੰਦਾ ਤਾਂ ਚਾਹ ਗਈ ਭਾਲ ਰਿਆ ਛੱਡ ਦੇ ਯਾਰ ਇਹ ਜਾ ਅੱਛਾ ਠੰਡ ਕਰ ਪਾ ਭਾਂ ਤੇ ਠੰਡ ਮੈਂ ਤਾਂ ਪੀਣੀ ਚਾਹੀਦੀ ਵੀ ਗਰਮੀ ਆਵਾ ਸਰੀਰ ਨੂੰ ਠੰਡ ਮੈਂ ਠੀਕ ਆ ਠੰਡ ਮੈਂ ਖਰਾਬ ਕਰਾ ਖਾਣਾ ਖਰਾਬ ਕਰਾ ਵੀ ਚਾਹ ਲਿਆ ਮੈਂ ਤੇਰੇ ਵਾਸਤੇ ਆਹੋ ਸਪੈਸ਼ਲ ਜਾਉ ਫਿਰ ਸਪੈਸ਼ਲ ਲਾਈਏ ਵੀ ਹੂੰ ਮੁਰਦਾ ਪੱਤੀ ਲਾਗਾ ਐ ਮੈਂ ਦੋ ਹੀ ਸਮਝ ਰਿਹਾ ਯਾਰ ਦੇਖ ਕਹ ਰਿਹਾ ਚਾਹ ਨਹੀਂ ਲਿਆ ਕਰ ਇਹ ਤਾਂ ਫੇ ਚਾਹ ਹਾਜ਼ਰ ਆ ਯਾਰ ਤੇਰੇ ਵਾਸਤੇ ਚਾਹ ਕੀ ਕੀ ਚੱਕਰ ਠੰਡ ਮਾਂ ਤਾਂ ਪਤੀ ਆ ਬੰਦੇ ਚਾਹ ਪੀਮਾ ਲੈ ਪੈਂ ਤਾਂ ਫੁੱਲਾਂ ਵਾਲੇ ਝੋਲੇ ਮਾਰ ਤੇਰੇ ਵਾਸਤੇ ਚਾਹ ਪਾਈ ਹਾਏ ਹਾਏ ਹੈ ਮਾਰ ਦੇ ਥੋੜਾ ਦਾ ਮਾਲ ਦੇ ਦੇ ਮੈਨੂੰ ਮਾਰ ਦੇ ਦੇ ਉਹ ਬਲੂ ਮਾਰ ਰੱਖਰ ਕਾ ਮਾਰ ਮਨੇ ਨਾ ਕਹਿੰਦੇ ਕਟਾ ਬਣਾਗਣੀ ਇਹ ਦੇਖੀ ਰੱਖਰ ਗਈ ਨਾਗਣੀ ਉਹ ਪੱਤੇ ਕਿਆ ਜੀ ਜਾਣੇ ਮੇਰੇ ਅੱਗਾ ਹੂੰ ਚੱਕ ਦੇਣਾ ਮੈਂ ਪ੍ਰਵਾਹ ਨਹੀਂ ਕੋਈ ਹੈ ਨਾ ਮਮਾਰ ਖਾਣੇ ਮੈ ਮੈਨੂੰ ਥੋੜਾ ਸੰਦੋ ਲੈ ਭਾਈ ਦੋ ਦੋ ਕਿੱਲਾਂ ਦਾ ਮਾਰ ਰੜਾ ਸਿੱਧਾ ਚੱਕ ਦੇਣਾ ਕੰਮ ਨੂੰ ਹੈ ਬਸ ਥੋੜਾ ਜਿਹਾ ਇੱਕ ਕਟਾ ਯੂਰੀ ਇਹਨੇ ਹੈਰਾਨ ਕਰਾਗਾ ਹੈ ਨਾ ਹਾਂ ਚੱਲ ਇਹਨੂੰ ਫੋੜ ਦੂੰਗਾ ਮੈਂ ਇਹ ਪੁਰਾਣੇ ਸਾਲ ਵਾਲੇ ਯੂਰੀ ਨੇ ਦੇਖੇ ਡਾਈਮੰਡ ਆਹ ਸਾਲ ਮਨਾ ਦੇ ਦਿੱਤਾ ਮੈਂ ਬਈ ਬੰਦੇ ਨਾਮ ਕੱਲੀ ਹੈ ਮਾਲ ਲਿਆ ਮੈਂ ਖਾ ਹਮ ਬਿਸਕੁਟ ਵੀ ਲਿਆ ਹੋਰੇ ਯਾਰ ਹਾਂ ਇਹ ਪਰਾਂ ਹੋ ਜਾ ਨਮਕੀਨ ਕਿਆ ਖਾਣੀ ਆ ਬਤਾ ਖਿੜਾਗਾ ਹਰ ਵਾਰ ਦਾਦੇ ਰੋਟੀ ਕਿਹੜੀ ਖਾਣੀ ਆ ਮੈਨੂ ਹੈ ਆ ਮੱਕੇ ਦੀ ਰੋਟੀ ਖਾਣੇ ਜੋੜ ਹਾਂ ਹਾਂ ਕਣਕ ਕੀ ਨਹੀਂ ਕੰਦਾ ਹੈ ਕਣਕ ਕੀ ਨਹੀਂ ਕੰਦਾ ਕਿਹੜੀ ਖਾਣੇ ਫਰਮਾਇਸਾਂ ਪੂਰੀਆਂ ਬਾਈ ਮੈਨੂਲ ਆ ਹਾਏ ਮੈਨੂਲ ਖਾ ਦਿਆ ਭਾਈ ਬੰਦੇ ਨੇ ਬੰਦਾ ਕਰਾ ਸਾਗ ਕੀ ਸਾਗ ਗਾ ਹਾਂ ਹੂੰ ਮੱਕੀ ਦੀ ਰੋਟੀ ਅੱਛਾ ਬੰਦਾ ਕਰਾ ਸਭੀ ਢਾਬਾ ਟੱਬਾ ਤੇ ਲਿਆਵਾਂਗੇ ਆਪਾਂ ਟੱਬਾ ਨੇੜੇ ਹੀ ਆ ਮਰ ਸਾਹਮਣੀ ਆ ਭਾਈ ਹਾਂ ਬਾਜੀ ਕਿ ਵੀ ਖਿਡਾਗਾ ਮਾਲ ਹੂੰ ਗੇਰ ਦੇ ਬੰ ਮਿੰਟ ਮਾਰਾਂ ਮੈਂ ਪੈਸੋ ਮਾਲ ਕਿੱਗਾ ਬਿਸਕੁਟ ਖਾਗਾ ਹੂੰ ਸ਼ਾਮ ਨੂੰ ਸਾਇਰ ਜਾਣਾ ਫਿਰ ਚੱਪਲੇ ਵਜਾ ਆਪਾਂ ਪੂਰੀ ਲੇਅਰ ਲੱਗੀ ਹੋਈ ਬੰਦੇ ਕੀ ਬਾਈ ਲੇਅਰ ਲੱਗ ਰਹੀ ਹੈ ਬੰਦੋ ਗੱਲ ਧੁੱਪੋ ਕਾ ਵੀ ਅਸਰ ਪੜ ਰਿਹਾ ਹੋਊਗਾ ਬੇਕਾ ਨਹਿਰ ਵਾਲਾ ਮਾੜਾ ਮਾਲ ਥੋੜਾ ਖਾਉਂਗਾ ਠੀਕ ਆ ਚੱਲ ਹਾਂ ਲੋ ਮਿੱਤਰ ਉਹ ਲੈਨ ਮੈਂ ਗਿਰ ਗਿਆ ਸਾਰ ਇੱਧਰ ਆ ਇੱਧਰ ਗੇਰਨਾ ਇੱਧਰ ਕੋਣਕ ਠੀਕ ਨਹੀਂ ਬਾਈ ਇੱਧਰ ਸੜ ਜਾਉਂਦਾ ਵੀ ਚਲੋ ਚੱਲਦਾ ਰਾਹ ਖੜਾ ਦੁਕਾਨ ਵਾਲੀ ਯੂਰੇ ਨਹੀਂ ਮਿਲ ਰਿਹਾ ਹੈ ਦੁਕਾਨਾਂ ਵਾਲਿਆਂ ਕਹਾਲੀ ਪਿਛਰਾ ਨਹੀਂ ਮੁੱਕਿਆ ਦੇਖੇ ਪਿਛਲੇ ਸਟਾਕ ਉੱਪਰ ਚਾ ਰੱਖਿਆ ਮੋਡੜੀਆਂ ਇੰਨੀ ਘੋੜੀਆਂ ਬਾਈ ਹੋਰ ਆਪਾਂ ਮੁਕਿੰਦੇ ਨਾ ਪਰ ਦੇਖੀ ਪਿਛਲੇ ਸਟਾਕ ਦਾ ਜਨਾ ਮਸਰੇ ਨਵਾਂ ਯੂਰੀ ਨਹੀਂ ਆਦਾ ਦੇਖ ਪਿਛਲੇ ਸਟਾਕ ਕਰਾ ਫਿਰ ਦੁਕਾਨਾਂ ਨੂੰ ਦਿੱਤਣਾ ਛੜਾ ਜਡਾਈ ਜੇ ਨਾ ਕਰਾਦੀ ਬਾਈ ਬੰਦੇ ਕੀ ਪੁੰਗੀ ਬੋਲ ਗਈ ਯਾਰ ਪੁੰਗੀ ਬਣ ਜਾਨ ਜੋ ਗਰੂ ਭਾਰੀ ਆ ਨਾ ਭਾਰੀ ਆ ਨਾ ਕਰਵਾਦੀ ਭਾਈ ਸਾਹਿਬ ਦੇ ਮਾਲਕ ਵਾਲਾ ਮਾਲ ਵੀ ਖਾਤ ਕੁਛ ਨਹੀਂ ਫਾਇਦਾ ਆ ਬੰਦੇ ਨੂੰ ਹੋਰ ਖਾਣਾ ਪੜਾਗਾ ਦੱਬੀ ਉਹਦੇ ਜੀ ਹੋਰ ਇੱਕ ਜਿੰਪ ਠੀਕ ਬਦਮਾਲੀ ਕਿਹੜੀ ਚਾਹ ਹੋਵਾ ਬੈਣ ਚੁੱਕੀ ਇਹਨੂੰ ਗੈਰ ਪਰਕਾ ਲਿਆ ਕਰ ਯਾਰ ਪਰਕਾ ਦੇ ਕੇ ਕਰ ਬਾਈ ਕਿਉਂ ਬਾਈ ਭੈਣ ਜੋ ਡਾਈ ਭਾਰੀ ਜਿਆਦਾ ਹੋਵਾ ਗਿਰ ਰਿਹਾ ਹੈ ਨਹੀਂ ਬਾਈ ਇਹ ਉਰੀਆ ਪੜ ਗਿਆ ਕੋਈ ਕੀ ਕਟਾ ਡਾਈਗਾ ਹੋਗਾ ਅੱਧਾ ਦਾ ਕਟਾ ਯੂਰੀ ਦਾ ਹੋ ਗਿਆ ਬਾਈ ਉਸਨੇ ਕੰਮ ਕੀਤਾ ਚਲ ਹੋ ਜਾਵੇ ਇਹ ਨਾ ਸੋਖਾ ਅੱਗੇ ਨੂੰ ਨਹੀਂ ਹਿੱਲਦਾ ਜਿੰਦਾ ਪੱਥਰ ਜਿਹਾ ਹਵਾ ਕਿ ਯੂਰੀ ਆਵਾ 45 ਕਿਲੋ ਬਾਈ 22 ਆਣ ਲੱਗਿਆ ਪਸ 2 50 ਕਿਲੋ ਪਹਿਲਾਂ ਹੀ ਤਰ੍ਹਾਂ ਉਸੇ ਉਹ ਹੋ ਗਿਆ 60 70 ਕਿਲੋ 80 70 ਕਿਲੋ ਮਾਲ ਹੋ ਗਿਆ ਬਾਈ ਕਿ ਕਿੱਲੇ ਨੂੰ ਭਾਰੀ ਤਾਂ ਹੋਣੀ ਆ ਫਿਰ ਇੱਕ ਹੋਰ ਚੀਜ਼ ਦੇਖਣੀ ਤੇ ਸੱਚ ਉਹ ਦੇਖੋ ਇੱਕ ਨਾ ਸਟੇਜ ਟੁੱਟ ਗਈ ਯਾਰ ਕੰਬੇ ਜੇੜੇ ਉੱਚੇ ਖੇਤਾਂ ਉਹ ਹਰੇ ਖੜਿਆ ਦੇ ਕਿਨੂੰ ਕੋਈ ਮਤਲਬ ਨਹੀਂ ਆ ਇੱਧਰ ਸਾਲੇ ਪੀਲੇ ਹੋ ਗਏ ਬਾਈ ਚਲ ਲੱਗ ਰਹੀ ਆ ਦੋ ਸਟੇਆਂ ਦੀ ਬਾਈ ਇੱਕ ਨਾ ਸਿੱਕ ਸਟੇ ਟੁੱਟ ਗਈ ਚਲ ਇੱਕ ਵਾ ਖੜਾ ਹੀ ਆ ਕੰਬਾ ਉਹ ਦੇਖੋ ਯੂਰੀਆ ਕੰਮ ਨੇਪੜ ਕੇ ਲਾਸਟ ਝੋਲੀ ਰਹਿ ਰਹੀ ਆ ਬਾਈ ਲਾਸਟ ਵਨ ਪਾ ਰਿਹਾ ਬੰਦਾ ਪਾਉਣ ਇਹ ਦੇਖ ਸ਼ੇਰ ਜਦ ਕੰਮ ਨਿਭੜੇ ਕੋਈ ਥੈਲਾ ਚਕਾਣੇ ਕੇ ਮਾਰੇ ਕੀ ਬਾਦਿਆ ਥੱਲੇ ਅੱਗੇ ਡਾ ਲਿਆ ਮੈਂ ਡਲੇ ਵਾਲੇ ਕੋਲੋਂ ਕਾ ਡਲੇ ਵਾਲੀ ਠਾਖਾ ਲਿਆ ਓਏ ਕਹਾਂ ਦੇ ਠਾਈ ਮਨੇ ਫਿਰ ਮਨੇ ਡਾਲੇ ਵੇ ਠਾਏ ਆ ਡਾਲੇ ਵੇ ਠਾਏ ਦੋ ਨਾ ਥੱਲੇ ਅੱਗੇ ਤੇ ਕੌਣ ਲਿਆ ਠਾਗਾ ਅੱਗੇ ਤੇ ਨਹੀਂ ਮੈਂ ਲਿਆ

ਕਰ ਬਨ ਬੁਲਟ ਦੇ ਕੇ ਚਲ ਜੀ ਮੈਂ ਉੱਥੋਂ ਠੀਕਾ ਤਰੋਂ ਬਾਕੀ ਸਾਰ ਬਜ਼ਾਰ ਜਾਂ ਪਰਸ ਉਹੀ ਪੜਿਆ ਰਾਜਾ ਦਾ ਗੱਡੀ ਚਲਾਉ ਜਸ ਸਕੂਟਰੀਓ ਜਾ ਫਿਰ ਓੱਖਾ ਲਗਾ ਇਹ ਕੱਢੋ ਸਕੂਟਰੀ ਗੱਡੀ ਜਾਂਦੀ ਨਹੀਂ ਭੈਣੇ ਰਸਤੇ ਬੰਦ ਪੜੇ ਨਹੀਂ ਰਾਮ ਤੇ ਚਲੇ ਜਾ ਹਾਂ ਹੁੰਦਾ ਚਲੋ ਬੁਲਟ ਚਲਾਵਾਂਗੇ ਅੱਜ ਲਓਏ ਸਾਰ ਗਏ ਤੇ ਠੰਡ ਬਹੁਤ ਲੱਗੀ ਪਰ ਟੋਪੀ ਲਈ ਦੀ ਬਰਾਜਾ ਕਾ ਭਾਈ ਟੋਪੀ ਬਹਿੰਦੇ ਲਈ ਨਹੀਂ ਅਮੀ ਖਰੀਦੀ ਬੋਈ ਠੰਡੇ ਬਹੁਤ ਲੱਗ ਰਹੀ ਸੀ ਹਾਂ ਉਹੜੀ ਕੀ ਹੋ ਗਿਆ ਬੇਟਾ ਇੱਕ ਇਹ ਗੇਟ ਸਾਰਾ ਖਤਮ ਹੋ ਗਿਆ ਦੇਖੇ ਇਹ ਡੈਡੀ ਨੇ ਕਿਹਾ ਮਾ ਸਟੀਲ ਗਈ ਬਣਾਵਾਂ ਗੇਟ ਸਾਰਾ ਦੇਖ ਸਾਰਿਆਂ ਨੂੰ ਕਿ ਸੋਰਾ ਬਹੁਤ ਆ ਯਾਰ ਇਹੋ ਡੈਡੀ ਕਹਿੰਦਾ ਇਹਨੂੰ ਨੋ ਸਟੀਲ ਲਵਾ ਦੇ ਮੈਂ ਇਹਨੂੰ ਇਹਨੂੰ ਕਿਆ ਲਵਾਵਾਂਗੇ ਸਾਰੇ ਖਤਮ ਹੋ ਗਏ ਭੈਣ ਚੋਂ ਅੰਦਰ ਤੇ ਪੱਤੀਆਂ ਖਤਮ ਹੋ ਗਈ ਦੇਖੇ ਦੇਖੇ ਕੋਈ ਸਟੀਲ ਦਾ ਗੇਟ ਦੱਸੋ ਯਾਰ ਕੋਈ ਵਧੀਆ ਬੰਦਾ ਬਣਾਉਂਦਾ ਹੋ ਸਸਤਾ ਸਾ ਸਟੀਲ ਗਈ ਬਣਵਾ ਲੈਣ ਗੇਟ ਐਂ ਚ ਲੱਗਣ ਪੈਸਾ ਵੀ ਕਿਆ ਕਰਾਂ ਜਿੱਦ ਤੇ ਬੰਦਾ ਸੋਚਾ ਬਾਜਾ ਫਾਜਾ ਬਚਦਾ ਨਹੀਂ ਬਾਈ। ਕੀ ਕਰਾਂ ਕੀ ਨਾ ਕਰਾਂ। ਐਂਜੋ 1 ਲੱਖ 1.5 ਲੱਖ ਰੁਪਏ ਦਾ ਗੇਟ ਹਾਂ ਬਾਈ। ਕਿਹੜਾ ਸਸਤਾ ਸਟੀਲ ਦਾ ਗੇਟ। ਬਹੁਤ ਵਾਹ। ਲੋ ਬਾਈ ਫ੍ਰੀ ਹੋ ਗਏ ਤੇ ਮਾਇਰ ਉਹ ਕੰਮ ਨਾ ਵੜਵਾਵਾ ਜ਼ਰੂਰੀ ਆ ਬਾਈ। ਨਿਓ ਹੋਰ ਯਾਰ ਇਹ ਵਿਨਾ ਉਹ ਖੜੇ ਰਹਾਗਾ ਯਾਰ। ਖੈਰੋਂ ਕੱਢ ਜਾਈ ਫਾਲਾ ਸੁਹਾਗਾ ਟਰਾਲੀ ਖੜਦਾ ਜੋ ਮਾਸੇ। ਉਹ ਵੇ ਮਿੱਟੀ ਦੀ ਵਿਚਕਾਰ ਨਾ ਵਧੀਆ ਬਣ ਗਿਆ ਕੰਮ ਜਿਸ ਤਰ੍ਹਾਂ ਮਰਜ਼ੀ ਕਰੀ ਜਾ ਉਹ ਬੰਦਾ ਬਾਕੀ ਨੇੜਾ ਨੇੜਾ ਨਾ ਕਸੀਆਂ ਗੱਲਾਂ ਨਹੀਂ ਪੜਾ ਗਈ ਮਿੱਟੀ ਜੇਰ ਚ ਵੱਲ ਛੱਤ ਲਵਾਣੀ ਪੜਾ ਗਈ ਫਿਰ ਸਿੱਧਾ ਹੋ ਗਿਆ ਆਰਾਮ ਦਾ ਆਪਣਾ ਜੋ ਮਰਜ਼ੀ ਸੰਡੇੜਾ ਖੜਾਵਾ ਬੰਦਾ ਨਹੀਂ ਉਹੀ ਤੰਗ ਹੋਈ ਜਾ ਬੰਦਾ ਓਏ ਸੈੱਟ ਹੋ ਗਿਆ ਕੰਮ ਬਾਕੀ ਕਸੀ ਗੱਲ ਥੋੜਾ ਥੋੜਾ ਨੇੜਾ ਕਰ ਦੇਗੇ ਪਿੱਛਾ ਮਿੱਟੀ ਬਾਦਰ ਖਾਲੀ ਕਿਉਂਕਿ ਪਿੱਛੇ ਤੋਂ ਉੱਚਾ ਕਰਨਾ ਪਾਣੀ ਰੁੜਦਾ ਹੋ ਜਾ ਉਹ ਗੁਬਾਰਾ ਪੜਿਆ ਉਹ ਚੱਕਣਾ ਬਸ ਓ ਮਿੱਤਰੋ ਘਰ ਵਾਲਾ ਕੰਮ ਨਵੇੜ ਕਾ ਬਾਈ ਇੱਧਰ ਆ ਕੇ ਐਨ ਐਚ 94 ਬਾਈ ਨੂੰ ਸ਼ੋਪਿੰਗ ਕਰਨੀ ਆ ਬਾਈ ਗਹਿਰਾ ਤਾਉ ਵੀ ਕਰ ਲੀ ਮੈਂ ਕਿ ਚੱਲ ਠੀਕ ਆ ਬਾਈ ਦੋਨੋ ਜਣੇ ਕਰ ਲੈਂਗੇ ਮੇਰੇ ਕੋਲ ਸ਼ੂਜ਼ ਲੈਣ ਦੇ ਮਾਝੇ ਪਸੰਦ ਆ ਕੇ ਠੀਕ ਆਨੇ ਨਾ ਸੀ ਕਿੱਧਰ ਵੜ ਕੇ ਭੈਣ ਚ ਦੈਸ਼ਮਾ ਪਾ ਲੈ ਰਿਆ ਹੈ ਬ੍ਰਾਂਡ ਦਿਖਾ ਸਾਬਣੀ ਬ੍ਰਾਂਡ ਪੜਗੇ ਸਾਲੇ ਸਕੇਚਰ ਵਾ ਸਾਰੀ ਬ੍ਰਾਂਡ ਆ ਸਾਰੀ ਆ ਓਏ ਤਾਂ ਨੂੰ ਬਤਕਾਉਣ ਨੂੰ ਉੱਠ ਸਕਾਂ ਅਰੇ ਟੇਪ ਇਸ ਦੇ ਨੀਚੇ ਆਉਂਦੇ ਕੈਂਪਸ ਹਾਂ ਬਸ ਇਸ ਤੇ ਉੱਪਰ ਆ ਜਾਏਗਾ ਸਰ ਕੋਪ ਵੀ ਉੱਪਰ ਹੈ ਹਾਂ ਤਬੀਜਾਂ ਦਾ ਕੋਪ ਕੋ ਹਾਂ ਜਿਹੜੇ ਤਿੰਨੇ ਦੇ ਹੈ ਇਧਰ ਮੇ ਜੋਗਾ ਹੀ ਹੋ ਜਾਂਦਾ ਮੈਂ ਫਾਲੀ ਸੈਲਫ ਵਰਨਿੰਗ ਇਤਨੀ ਜੋਗਾ ਹੋਈ ਨੂੰ ਯਾਹੀ ਤੱਕ ਤਾਂ ਮੈਂ ਹੌਲਡ ਕਰ ਸਕਦਾ ਹਾਂ ਉਸ ਤੇ ਉੱਪਰ ਨਹੀਂ ਸਕੈਚਰ ਬਣੇ ਵਾਲੀ ਉਮਰ ਹਲੀ ਹੋਈ ਥਾਰੀ ਭਾਈ ਉਹ ਤਾਂ ਗਈ ਚਲੋ ਲੈ ਵੀ ਲੈ ਸਕੇਚਰ ਦਾ ਕੋਈ ਬੜੀ ਬਾਤ ਵੀ ਨਹੀਂ ਕੋਈ ਬੜਾ ਹੀ ਛੀ ਨਹੀਂ ਬਟ ਨਿਊ ਹੋਵੇ ਚਲੋ ਇੰਨਾ ਮਹਿੰਗਾ ਜਿਹੜੇ ਆਰਟੀਕਲ ਕੋ ਸਮਝੋ ਆ ਬਾਤ ਠੀਕ ਨਹੀਂ ਟਿਕਰੋ ਪੱਟ ਲਿਆ ਬਟ ਓਕੇ ਹੈ ਤਾਂ ਤਾਕੜਾ ਬਾਈ ਕਮ ਪਸੰਦ ਕਰਾ ਠੀਕ ਲੱਗ ਰਿਹਾ ਪੁੱਛ ਲੇ ਦਾਂ ਉਹ ਵਧੀਆ ਵੀ ਲਾ ਬਾਈ ਦੱਸੀ ਬੂਰ ਦਾ ਬਥੇਰੇ ਸੋਹਣੇ ਮਨੋਂ ਜਿਆਦਾ ਸੋਹਣੇ ਉਸਕੇ ਲਗੇ ਸਕੇਚਰ ਕੇ ਜਾਂ ਉਸਕੇ ਨਿਊ ਬੈਲੈਂਸ ਕੇ ਬਟ ਨਿਊ ਬੈਲੈਂਸ ਕੀ ਬਾਈ ਅਰੇ ਮਤਲਬ ਰੇਂਜ ਸਟਾਰਟ ਹੋਆ 7000 ਤੇ ਸ਼ੁਰੂਆ ਕਰਿਆ ਮਾਰਾ ਉਸ ਤੇ ਘਟਨ ਹੈ ਆਹ ਯਾਰ ਯੋ ਕੈਨ ਦਾ ਸੁਪਰ ਡ੍ਰਾਈ ਹਾਂ ਸੁਪਰ ਡ੍ਰਾਈ ਦੇਖ ਲਈ ਸ਼ੋਪਿੰਗ ਲਈ ਇੱਕ ਜੈਕਟ ਬਟ ਫਾਇਦਾ ਮਾਨੂੰ ਬਹੁਤ ਹੋ ਗਿਆ ਬਾਈ ਕਿੱਧਰ ਗਏ ਬੰਦੇ ਮਾਰੇ ਓ ਬਾਈ ਮੇਰੇ ਕੋ ਨਾ ਕ੍ਰੈਡਿਟ ਕਾਰਡ ਚਲਾਣੇ ਕਦੇ ਨਾ ਕਦੀ ਤਾਂ ਫਾਇਦੇ ਹੋਈ ਜਾਂਦਾ ਬਾਈ ਮਨੇ ਤਲਦਾਂ ਦੇ ਸੋਧੂ ਮਾ ਥੋੜਾ ਜਿਹਾ 30 की शॉपिंग हुई उन्ती सौ रुपया किसौ नौ सौ रुपया भाई इस तरह काम बढ़ लिया चलो कहीं ना कहीं तो, तो फायदा हो होया कुछ और लेना भाई मन तो बूट लेने थे। किस्मत हो तो ऐसी हो अती सौ रुपये खा बिल करती सौ बारह रुपए वापस ਹਾਂ 29 ਤੋਂ 12 29 ਤੋਂ 12 ਮਿਲੇ ਉਹ ਰੀਡੀਮ ਪੁਆਇੰਟ ਹੈ ਹੈ ਮਾਰਾ ਦਾ 900 ਰੁਪਿਆ ਲੱਗਿਆ ਚਾਰੇ ਐਪਲ ਲਾਉਣਾ ਉਹ ਇੱਕ ਵੀ ਚੀਜ਼ ਹੋਣੀ ਨਹੀਂ ਉਹ ਨਹੀਂ ਵੀਰੇ ਮੈਂ ਤਾਂ ਮੈਂ ਤਾਂ ਇਹ ਲਾਇਆ ਵੀ 900 ਰੁਪਏ ਮੇਰੀ ਸ਼ਾਪਿੰਗ ਹੋ ਗਈ 900 ਰੁਪਏ ਦੇ ਮੇਰੇ ਬੂਟ ਮਿਲ ਗਏ ਮੇਰੀ ਜਾਕਟ ਮਿਲ ਗਈ 500 ਦੇ ਬੂਟ ਵਾਲੇ 400 ਰੁਪਏ ਦੇ ਜਾਕਟ ਲੈ ਲਏ। ਉਹ ਤੋਂ ਆਏ ਵਾਹ ਬਖ ਜਾਣੇ। ਐ ਐਸੇ ਕਿਵੇਂ ਜਾਣਗੇ? ਅਸੀਂ ਆਹ ਨਾ ਰੀਡੀਮ ਕਰਵਾਉਂਦੇ। ਤੇ ਉਹ ਨਹੀਂ ਕਰਾਂਦੇ ਮੈਂ ਕਿ ਜਿੰਨੇ ਸਾਮਾਨ ਰੱਖ ਰਗੇ ਤੇ ਮੈਂ ਉਸ ਦੀ ਵਸਤਾ ਰੱਖ ਰਗੇ ਤੇ ਵਈ ਰੀਡੀਮ ਪੁਆਇੰਟ ਮਿਲੇ ਹੋਏ ਤੇ ਇਨੇ। ਖਰਚਣੇ ਵਸਤਾ ਤੁਮਾਂ ਨੇ ਰੀਡੀਮ ਕਰਵਾਏ। ਆਹਾ ਬੱਲੇ ਬੱਲੇ। ਨਾ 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 ਐਸੇ ਨਹੀਂ ਭਾਈ ਸਾਹਿਬ। ਐਸੇ ਨਹੀਂ। ਹੀਰੋ ਮੋਡੇ ਮਦ ਲੈ ਘਰ ਆਣੀ ਚੋਗਾ। ਕਿਆ ਚੀਜ਼ ਹੈ? ਚਲ ਜਿਹੜੇ ਤੋਂ ਲੇਗਾ ਉਹੀ ਮੈਂ ਆਪਣੇ ਘਰ ਵਾਲੇ ਵਾਸਤੇ ਲੈ ਲੂੰਗਾ ਬਾਤ ਖਤਮ ਕਰਦਾ ਮੈਂ ਇਹ ਵੀ ਲੈ ਲੈ ਕਾ ਉਹੀ ਸਾਲੇ ਵੀਡੀਓ ਮੈਂ ਧੱਕੇ ਦੇ ਵੀ ਵੀਡੀਓ ਕਰਾ ਦੇਖਾਂਗੇ ਵੀ ਤੈਨੂੰ ਕਹਿ ਰਿਹਾ ਤਾਂ ਲੈ ਮੈਂ ਲੈ ਲੂੰਗਾ ਤੇਰੇ ਬਰਾਬਰ ਦੱਸ ਕਰ ਮੂੰਹ ਕਰ ਕਿੱਧਰ ਜਿੱਧਰ ਨੂੰ ਕਾਗਾ ਮੈਂ ਤਾਂ ਲੈਣਾ ਹੀ ਨਹੀਂ ਵੀ ਮੰਨੂ ਨਹੀਂ ਪਤਾ ਇਹ ਉਹ ਦੇਣੇ ਤੈਨੂੰ ਬਾਈ ਤੈਨੂੰ ਕਿਉਂ ਨਹੀਂ ਲੈਣੇ ਠੰਡ ਤੇਰੀ ਘਰ ਵਾਲੀ ਨਹੀਂ ਲੱਗਦੀ ਮੇਰੇ ਘਰ ਵਾਲੀ ਤਾਂ ਠੰਡ ਲੱਗਦੀ ਨੰਮਨ ਸੁਨਿਆਸੀ ਮੀਟਿੰਗ ਕੋਈ ਬਾਈ ਅੰਮ੍ਰਾਲ ਆ ਗਏ ਬਾਈ ਨੂੰ ਫੋਨ ਦਵਾਣਾ ਨਾ ਮੈਂ ਫੋਨ ਕਰਦੇ ਇਹ ਬਾਲਗ ਨੂੰ ਬਤਾ ਦੇ ਪੁੱਛੇ ਕਿਆ ਕਹਾ ਹੋ ਰਿਹਾ ਕਾ ਤੇਰੇ ਫੋਨ ਨੂੰ ਉਹ ਕੀ ਪਤਾ ਨਹੀਂ ਕਹਿ ਰਿਹਾ ਚੱਲ ਵੀ ਰਿਹਾ ਚੱਲ ਤਾਂ ਹੋ ਗਿਆ ਫੋਨ ਨੂੰ ਫੋਨ ਇਹ ਦੇਖ ਲੈ ਭਾਈ 11 Pro ਲੈ ਰਿਆ ਇੰਨਾ 11 ਲੈ ਰਿਆ ਇੰਨੇ ਸਾਲ ਥੋੜੀ ਚੱਲੇ ਕਰਾਤਾ ਵੀ ਭੈਂ ਚੋ ਅਸਲੀ ਫਾਇਦਾ ਤੰਨੇ ਉਠਾਇਆ ਫੋਨ ਦਾ

ਸਾੜੇ ਨੇ ਹਾਲੀ ਵੀ ਨਵਾਂ ਫੋਨ ਨਹੀਂ ਲਿਆ ਪਲੱਸਟਰੋ ਕਰਾ ਦਿਆ 2 ਸਾਲ ਲੀ ਜਾਂਦਾ ਏ ਉਹ 2 ਸਾਲ ਜਿੱਦਣ ਬੱਥ ਲਾਂਗੇ ਬਰਖਵਾ ਦਈਓ ਰਿਟਾਇਰਮੈਂਟ ਪਾਰਟੀ ਰਖਵਾ ਦਈਏ ਜੇ ਪਹਿਲਾਂ ਖੰਡ ਪਾਸ ਹੋ ਉਹ ਜਿੱਤਰਾ ਕਿਆ ਕਰਵਾਉ ਰਿਟਾਇਰਮੈਂਟ ਦੀ ਪਾਰਟੀ ਕਰਾ ਦਈਏ ਜਿੱਦਨੇ ਨੂੰ ਰਿਟਾਇਰ ਕਰਾਂਗਾ ਨਾ 7 ਸਾਲ ਤਾਂ ਹੋ ਹੀ ਗਏ ਇਹਨੂੰ ਐ ਤਾਂ ਬੜਾ ਪੱਕਾ ਬਈ ਲਾ ਲਿਆ ਲਾ ਘਟਿਆ ਇਹਨੇ ਪੂਰੇ ਹਰ ਵੀ ਵੀ ਲੇ ਹੋ ਜਾ ਕਬਰ ਚੜਾ ਲੇ यो 3 लाख 1700 सी लाग का भैंचो सोना लाग रया और ग्रैंड आ रहा है लास्ट स्टेशन हमारा मंडी कर दे कंते गल्ले का ऑपर्चून सी ऑपर्चून है <laughs> मसमिया तो करता मसमिया <laughs> करता यो फ्रूट हो गया सलावा है क्यों खा ले रे पड़ेगा खाई करना देना ई चलाने छोड़ दी ना केता ਸੋਣਾ ਨਹੀਂ ਕਿ ਛੱਡ ਦਈਏ ਮੈਂ ਕਿਹਾ ਸਾਲੇ ਉੱਪਰ ਤੇ ਆਏ ਰੱਬ 바 ਦੇ ਹਾਂ ਲਾ ਰੱਖਿਆ ਹੋਰ ਕੀ ਕਣਕ ਕੀ ਡੋਣਾ ਪਲਾਤ ਰੱਖੇ ਕਿੰਨੇ ਪੈਸੇ ਹੋ ਗਏ ਅੰਕਲ ਸ਼ਹਿਰ ਤੇ ਆ ਗਏ ਭਾਈ ਬਾਕੀ ਇੰਪਲੀਮੈਂਟ ਪਾ ਗਏ ਆ ਵਾਹੇ ਖੇਤਾਂ 'ਵਾਂ ਦੇ ਜਿਹੜਾ ਸਵੇਰੀ 15 ਗਰਾਂ ਆ ਆਪਣਾ ਬਾੜਾ ਫੱਕੜਾ ਦੇ ਭਾਈ ਫੱਕਾ ਦਾ ਧੁੰਦਾਂ ਦੀ ਡਰ ਲਗਾ ਭਾਈ ਲੋਹਾ ਬਹੁਤ ਮਹਿੰਗਾ ਆ ਬਣਦੇ ਨਹੀਂ ਆ ਸੰਦੇ ਦੁਆਰਾ ਡੈਰੀਅਰ ਚ ਲੱਗ ਰਿਹਾ ਕੰਮ ਇੱਕ ਚ ਲਾਇਆ ਹੋਇਆ ਤਰਾ ਕਦੀ ਲੇਗਾ ਨਹੀਂ ਕਿਹੜੇ 3 ਲੱਗਦੇ ਕਿਉਂਕਿ ਹੈ ਰੌਂਗ ਫਾਲੇ ਸੁਹਾਗਾ ਲੱਗ ਲੱਗ ਜਗ੍ਹਾ ਖੜੇ ਦੇ ਬਾਈ ਇਹ ਵੀ ਸੁਹਾਗਾ ਹਰ ਵਾਰ ਕੱਟਦੀ ਸੁਹਾਗੇ ਪਿੱਛਾ ਪਾ ਦੂੰਗਾ ਹਰ ਉਹਨੂੰ 2 ਗੇੜੇ ਮੈਂ ਚੱਲ ਜਾ ਕੰਮ ਚੱਲ ਪਰ ਸੁਹਾਗੇ ਕਿ ਲੋੜ ਆ ਸੁਹਾਗਾ ਮਾਰਨਾ ਬੈਕ ਜੀ ਮੈਂ ਦੱਸ ਸੁਹਾਗਾ ਪਾ ਲੂੰਗਾ ਆਪਣਾ ਸਮਾਨ ਕਾਬੂ ਹੋ ਗਿਆ ਬਾਈ ਠੀਕ ਨਹੀਂ ਉਹ ਨੈਟ 'ਚ ਫੋਨ ਚੱਕ ਲਿਆ ਆਪਣਾ ਨੈਟ ਫੋਨ ਪੜਾ ਇੱਧਰ ਆਹ OK OK ਕਰ ਰਹਾ ਟੈਨਸ਼ਨ ਨਾ ਲੈ ਬਾਈ ਮਿੱਤਰੋ ਅੱਜ ਦੀ ਵੀਡੀਓ ਆਪਾਂ ਇਸ ਸਮਾਪਤੀ ਕਰਾਂ ਬਾਈ ਵੀਡੀਓ ਵਧੀਆ ਲੱਗੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ ਥੈਂਕ ਯੂ